Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਰੁਮਾਣੇ ਚੱਕ ਪਹੁੰਚ ਚੁੱਕੇ ਆ ਬਾਈ ਜਮਸ਼ੇਰ ਸਿੰਘ ਕੋਲ ਕੋਲ। ਦੇਖੋ ਅੱਜ ਵੀ ਨੇ ਕੋਈ ਚਾਰ ਪੰਜ ਦੇ ਲਗਭਗ ਗਾਵਾਂ ਸੇਲ ਆ ਤੇ ਬਾਕੀ ਵੀਰਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਜੀ, ਹੋਰ ਜੀ ਠੀਕ ਠਾਕ ਜੀ? ਬਾ ਮੇਰਾ ਜੀ ਮੇਰਾ ਭਾਜੀ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਚੱਲਦਾ?
ਬਸ ਵਧੀਆ ਜੀ, ਹੋਰ ਸਭ ਠੀਕ ਠਾਕ ਜੀ?
ਵਧੀਆ ਚੱਲਦਾ ਕੰਮ? ਵਧੀਆ।
ਬ- ਮਾਲ ਆਪਾਂ ਕੋਲ ਇਸ ਟਾਈਮ ਤੇ ਹੁਣ ਡੰਗਰ ਦੋ ਹੀ ਰਹਿ ਗਏ ਆ, ਬਾ- ਬਾਕੀ ਆਉਂਦਾ ਤਿੰਨ ਚਾਰ ਡੰਗਰ ਵੇਚ ਗਏ ਜੋ, ਤੇ ਇੱਕ ਗੱਭਣ ਤੇ ਇੱਕ ਸੂਈ ਜੋ, ਹੁਣ ਦੋ ਹੀ ਆ।
ਅੱਗੋਂ ਦਾ ਵੇਖਿਆ ਤੁਹਾਡਾ ਮਾਲ। ਚਲੋ ਚਲੋ ਚਲੋ, ਬਸ ਠੀਕ ਆ।
ਹੈਂ, ਦੋ ਹੀ ਆ ਹਾਲੀ ਘੜੀ।
ਦੋ ਹੀ ਹੈ ਜੀ। ਚਲੋ ਕਰੋ ਸ਼ੁਰੂ ਫਿਰ ਜੀ।
ਹਾਂਜੀ, ਆ ਭਾਜੀ ਮਤਲਬ ਦੂਜਾ ਸੂਆ ਜੋ, ਪਹਿਲਣ ਨੇ ਸਤਾਰਾਂ ਅਠਾਰਾਂ ਕਿਲੋ ਕੱਢਿਆ, ਵੀਹ ਕਿਲੋ।
ਹਾਂਜੀ ਹਾਂਜੀ। ਹੁਣ ਗੱਭਣ ਆ?
ਹਾਂ, ਹੁਣ ਗੱਭਣ ਜੋ, ਦਿਨ ਪੰਜ ਚਾਰ ਦਿਨ ਲੈ ਜਾਊਗੀ ਅਜੇ।
ਅੱਛਾ ਠੀਕ ਆ।
ਤੇ ਮਤਲਬ ਵੱਡੀ ਵੱਛੀ ਉੱਦਾਂ, ਬਾਕੀ ਠੰਡੀ ਠੁੰਡੀ ਬੜੀ ਜੋ, ਦਿਨ ਦੋ ਚਾਰ ਦਿਨ ਲੈ ਜਾਊ ਅਜੇ।
ਹਾਂਜੀ ਹਾਂਜੀ ਠੀਕ ਆ।
ਹਾਂਜੀ,
ਚਲੋ ਤੋਰ ਲਓ ਜੀ ਫਿਰ ਜੀ। ਦੋ ਹਜ਼ਾਰ ਦੇ ਲੈ ਜਾਓ ਨਾ ਜੀ।
ਹਾਂ, ਦੋ ਚਾਰ ਦਿਨ ਲੈ ਜਾਊ ਭਾਜੀ। ਪਰ ਇਹ ਵੀ ਲੇਵਾ ਲੂਆ ਬੜਾ ਭਾਜੀ, ਮਤਲਬ ਬਹੁਤ ਥਣ ਚੱਡਾ ਬਹੁਤ ਜੋ ਬਾਈ, ਬਹੁਤ ਚਵਾਈ ਇੱਕ ਨੰਬਰ, ਪਿੱਛੇ ਭਾਰ ਦੀ ਥਣਾਂ ਦੀ ਕੋਈ ਲੋੜ ਨਹੀਂ ਹੱਥ ਲਾਉਣ ਦੀ।
ਬਸ ਠੀਕ। ਹਾਂਜੀ, ਚੁਆਈ ਜੋ ਵਧੀਆ ਨਿਕਲੂ ਬਿਲਕੁਲ।
ਕੋਈ ਵੀਰ ਭਰਾ ਲੈ ਜੇ, ਆਪਣੀ ਗਰੰਟੀ ਆ ਥਣਾਂ ਦੇ ਭਾਰ ਦੀ, ਆਪਣੀ ਫੁੱਲ ਗਰੰਟੀ ਹੋਊ ਭਾਜੀ।
ਠੀਕ ਹੈ ਠੀਕ ਆ। ਚਲੋ ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਫੁੱਲ ਸਾਈਜ਼ ਵੱਡੀ ਵੱਛੀ ਜੋ।
ਹਾਂਜੀ ਹਾਂਜੀ
ਹਾਂਜੀ, ਬਾਕੀ ਗਰਮੀ ਵਾਲੀ ਆ।
ਹਾਂਜੀ ਹਾਂਜੀ ਹਾਂ, ਅੱਜ ਇਹੋ ਜਿਹਾ ਮੌਸਮ ਆਈ ਹੈ ਕਿ ਨਹੀਂ?
ਹਾਂਜੀ, ਗ- ਹਾਂ, ਜਿਹੜਾ ਮੌਸਮ ਆ ਗਰਮੀ ਵਾਲੀ ਆ, ਬਾਕੀ ਹੈ ਠੰਡੀ ਭਾਈ, ਜਿੱਦਾਂ ਮਰਜ਼ੀ ਕੋਈ ਨਹੀਂ ਹੱਥ ਫੇਰੋ ਭਾਵੇਂ, ਥੋੜ੍ਹੀ ਡਰਦੀ ਕੈਮਰੇ ਤੋਂ, ਤੇ ਉਹਦਾ ਹੈ ਸਾਫ ਸੁਥਰੀ ਬੜੀ, ਥਣ ਥੁਣ ਐ ਚਵਾਈ ਵਾਲਾ ਭਾਜੀ।
ਬਿਲਕੁਲ ਜੀ। ਹਾਂਜੀ
ਯਾਰ ਸੰਦੀਪ ਭਾਜੀ ਵੱਛੀ ਸੱਤਰ ਦੀ ਆ, ਦੋ ਛੱਡ ਦੇਣਾ ਆਪਾਂ, ਦੋ ਕਾ ਤਿੰਨ ਘੱਟ ਜਾਣ ਤੋਂ ਸਤਾਹਠ ਹਜ਼ਾਰ ਦੀ, ਹਾਂ ਨਾ ਹੀ ਆ ਬਸ।
ਬੋਲੋ। ਹਾਂ ਚਲੋ ਸਤਾਹਠ ਹਜ਼ਾਰ ਦਾ। ਚਲੋ ਆ ਜਾਓ ਇੱਧਰ।
ਹਾਂਜੀ, ਆ ਆ ਵੀ ਸੂਈ ਭਾਜੀ, ਇਹ ਵੀ ਠੰਡੀ ਠੁੰਡੀ, ਜਿੱਦਾਂ ਮਰਜ਼ੀ ਬਹਿ ਜਾਓ ਭਾਵੇਂ ਥੱਲੇ।
ਇਹ ਸੂਈ ਆ ਨਾ ਜੀ? ਅੱਛਾ ਠੀਕ ਹੈ
ਇਹ ਮਤਲਬ ਐ ਥਣ ਥੁਣ ਬੜਾ ਚਵਾਈ ਵਾਲਾ ਇੱਕ ਨੰਬਰ ਆ।
ਠੀਕ ਆ।
ਤੇ ਥਣ ਥੁਣ ਵਿਖਾ ਦਿਓ ਇੱਕ ਵਾਰੀ, ਥਣ ਥੁਣ ਬੜਾ ਲੱਗਾ ਜੋ।
ਦੁੱਧ ਇਸ ਟਾਈਮ ਕਿੰਨਾ ਜੀ?
ਐ ਟਾਈਮ ਵੀ ਜੀ ਇਹਦੇ ਕੋਲ ਤੇਰਾਂ ਕਿਲੋ ਹੋਊਗਾ, ਮਗਰ ਜਰਸੀ ਦੀ ਵੱਛੀ, ਭਾਵੇਂ ਕੋਈ ਧਾਰ ਨਾ ਮਾਰੇ ਕੇ ਛੱਟਾ ਭੂਰ, ਥਣ ਥੁਣ ਦੀ ਇੱਕ ਨੰਬਰ ਚਵਾਈ ਜੋ।
ਪੱਕਾ? ਚਲੋ ਇਹ ਵੀ ਤੋਰ ਲਓ ਜੀ। ਹਾਂਜੀ ਹਾਂਜੀ।
ਤੇ ਬਾਕੀ ਸਾਫ ਸੁਥਰੀ ਬੜੀ ਭਾਜੀ, ਮਤਲਬ ਇਹ ਵੇਖੋ ਇਹ ਲੇਵਾ ਲੂਆ ਬਹੁਤ ਜ਼ਿਆਦਾ। ਤੇ ਹਾਂਜੀ, ਤੇਰਾਂ ਕਿਲੋ ਗਰੰਟੀ ਵਾਲਾ ਹੋਊ ਵੀਰ ਜੀ, ਭਾਵੇਂ ਕੋਈ ਧਾਰ ਨਾ ਮਾਰੇ, ਤੇਰਾਂ ਕਿਲੋ ਠੰਡਾ ਦੁੱਧ ਹੋਊਗਾ।
ਚਵਾ ਪਸਮਾ ਬਿਲਕੁਲ ਵਧੀਆ ਜੀ। ਹਾਂਜੀ ਠੀਕ ਆ।
ਹਾਂਜੀ, ਬਾਕੀ ਥਣ ਥੁਣ ਦੀ ਚਵਾਈ ਇੱਕ ਨੰਬਰ।
ਇਹਦੀ ਫਿਰ ਭਾਜੀ ਕੀਮਤ
ਇਹਦੀ ਸੰਦੀਪ ਸਾਹਿਬ ਜੀ ਮੁੱਲ ਵੱਛੀ ਦੇ ਪੰਤਾਲੀ ਦੀ ਆ, ਚਾਲੀ ਦੇ ਦੇਣੀ ਆਪਾਂ, ਚਾਲੀ ਹਜ਼ਾਰ ਦੀ, ਪੰਜ ਸੌ ਛੋਟ ਕਰ ਦਾਂਗੇ।
ਚਾਲੀ ਹਜ਼ਾਰ ਦੀ। ਚਲੋ ਬਸ ਦੋ ਹੀ ਵਹਿੜਾ ਜੀ।
ਹਾਂਜੀ, ਬਸ ਦੋ ਹੀ ਡੰਗਰ ਆ ਜੀ, ਬਾਕੀ ਮਾਲ ਸਾਰਾ ਸੇਲ ਹੋ ਗਿਆ ਜੀ।
ਆਹ ਚਲੋ ਕੋਈ ਗੱਲ ਨਹੀਂ ਜੀ।
ਹਾਂਜੀ, ਤੇ
ਤੇ ਬਾਕੀ ਇੱਥੇ ਆਓ, ਆਦਾ ਚੈੱਕ ਕਰਕੇ ਲੈ ਜਾਓ।
ਆਪਣੀ ਦੋ ਡੰਗ ਤਿੰਨ ਡੰਗ ਵੀਰ ਭਰਾ ਤਸੱਲੀ ਕਰੇ। ਪਿੰਡ ਰੁਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ ਹਾਂਜੀ।
ਫੋਨ ਨੰਬਰ ਹੈਗਾ ਆਪਣਾ ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ।
ਸਤਿ ਸ਼੍ਰੀ ਅਕਾਲ। ਆ ਦੋ।